ਸਾਧ ਸੰਗਤ, ਕਈਆਂ ਦਾ ਇਤਰਾਜ਼ ਰਹਿੰਦਾ ਹੈ ਵੀ ਸਾਡੀ ਅਰਦਾਸ ਨਹੀਂ ਪੂਰੀ ਹੁੰਦੀ। ਤਿੰਨ ਹਾਲਾਤਾਂ ਵਿੱਚ ਅਰਦਾਸ ਪੂਰੀ ਨਹੀਂ ਹੁੰਦੀ ਸਿੱਖ ਦੀ। ਪਹਿਲਾ ਹਾਲਾਤ ਇਹ ਹੈ ਬਈ ਸੇਵਾ ਥੋੜੀ ਹੈ, ਮੰਗ ਜ਼ਿਆਦਾ ਰਹੇ ਹੋ। ਗੁਰੂ ਦੇ ਨਹੀਂ ਰਿਹਾ, ਉਡੀਕ ਕਰਦਾ ਹੈ, ਭਾਈ ਤੂੰ ਸੇਵਾ ਕਰ ਹੋਰ, ਅਜੇ ਸੇਵਾ ਦੀ ਲੋੜ ਹੈ। ਜੇ ਤੂੰ ਦਾਤ ਵੱਡੀ ਚਾਹੀਦੀ ਹੈ, ਫਿਰ ਸੇਵਾ ਵੀ ਵੱਡੀ ਹੋਣੀ ਚਾਹੀਦੀ ਨਾ। ਜੇ ਤੁਸੀਂ ਮੰਗਦੇ ਹੋ ਘਰ ਵਿੱਚ ਚੰਗੇ ਪੁੱਤਰ ਧੀਆਂ ਜੀਵਨ ਵਾਲੇ ਹੋਣ, ਤੁਹਾਨੂੰ ਅੱਗੇ ਜਾ ਕੇ ਦੁਖੀ ਨਾ ਕਰਨ, ਫਿਰ ਪਹਿਲਾਂ ਸੇਵਾ ਵੀ ਚੰਗੀ ਕਰੋ, ਪਹਿਲਾਂ ਸੇਵਾ ਆਰਾਧਨਾ ਕਰਨੀ ਪਏਗੀ। ਜੇ ਚਾਹੁੰਦੇ ਹੋ ਦੁਨੀਆ ਚ ਆਉਣ ਵਾਲੇ ਸਮੇਂ ਸੁੱਖ ਮਿਲੇ, ਪਹਿਲਾਂ ਉਨੀ ਭਗਤੀ ਉਨਾ ਸਿਮਰਨ ਕਰੋ। ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋਂ ਦਾਤ। ਜਾਗ ਕੇ ਵੇਖ ਅੰਮ੍ਰਿਤ ਵੇਲੇ, ਫਿਰ ਦਾਤ ਵੀ ਮਿੱਠੀ ਮਿਲਦੀ। ਐ ਨਾ ਨਾ ਹੋਵੇ ਚਲਦਿਆਂ ਚਲਦਿਆਂ ਤੂੰ ਅਰਦਾਸ ਕਰੇ। ਕਈ ਬੰਦੇ ਤਾਂ ਸਵੇਰੇ ਸੈਰ ਕਰਦੇ ਮੱਥਾ ਟੇਕ ਜਾਂਦੇ ਵੀ ਚਲੋ ਮੱਥਾ ਹੀ ਟੇਕਣਾ। ਤੁਸੀਂ ਸਕੂਲ ਵਿੱਚ ਜਾਂਦੇ ਹੋ, ਬੱਚੇ ਪੜ੍ਹਦੇ ਨੇ, ਬਿਨਾਂ ਯੂਨੀਫਾਰਮ ਤੋਂ ਕਲਾਸ 'ਚ ਨਹੀਂ ਵੜਨ ਦਿੰਦੇ। ਕੋਰਟ ਵਿੱਚ ਵਕੀਲ ਜਾਂਦਾ, ਬਿਨਾਂ ਕੋਰਟ ਤੋਂ ਉਹਨੂੰ ਆਗਿਆ ਨਹੀਂ ਹੈ। ਹਸਪੀਟਲ ਵਿੱਚ ਡਾਕਟਰ ਜਾਂਦਾ, ਉਹ ਆਪਣਾ ਕੋਟ ਚਿੱਟਾ ਨਾਲ ਲੈ ਕੇ ਜਾਂਦਾ। ਹਰ ਥਾਂ ਤੇ ਬਾਵਰਦੀ। ਛੋਟੇ ਜਿਹੇ ਸ਼ਹਿਰ ਨੂੰ ਜਾਣਾ, ਨਹਾ ਧੋ ਕੇ ਕੱਪੜੇ ਪਾ ਕੇ ਪੱਗ ਬੰਨ੍ਹ ਕੇ ਦੀਨ ਦੁਨੀ ਦੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ, ਤੂੰ ਸੈਰ ਵਾਲੇ ਕੱਪੜਿਆਂ 'ਚ ਕਰਦੇ, ਐਕਸਟਰਾ ਤਾਂ ਟਾਈਮ ਕੱਢਣਾ। ਇਹਨੂੰ ਐ ਨਾ ਨਾ ਕਰ ਵੀ ਚਲੋ ਇਹ ਵੀ ਇੱਕ ਕੰਮ ਹੈ, ਮੱਥਾ ਟੇਕ ਹੀ ਚਲੀਏ ਹੁਣ। ਤੇਰੇ ਅੰਦਰ ਇੰਨਾ ਅਕੀਦਾ ਵਿਸ਼ਵਾਸ ਹੋਣਾ ਚਾਹੀਦਾ। ਪਹਿਲਾ ਕਾਰਨ ਇਹ ਹੈ ਵੀ ਸੇਵਾ ਥੋਰੀ ਮੰਗਣ ਬਹੁਤਾ, ਮਹਿਲ ਨਾ ਪਾਵੇ ਕਹਤੋ ਪੋਤਾ। ਸੇਵਾ ਥੋੜੀ ਹੈ, ਮੰਗ ਜ਼ਿਆਦਾ ਰਿਹਾ। ਜਿੱਡੀ ਵੱਡੀ ਦਾਤ ਚਾਹੀਦੀ ਉਨੀ ਵੱਡੀ ਸੇਵਾ ਕਰੋ। ਇਤਿਹਾਸ ਕਹਿੰਦਾ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਘਰ ਵਿਆਹ ਤੋਂ ਬਾਅਦ 2 ਸਾਲ, 4 ਸਾਲ, 6 ਸਾਲ, 8 ਸਾਲ, 10 ਸਾਲ, 12 ਸਾਲ, 14 ਸਾਲ, 16 ਸਾਲ ਲੰਘ ਗਏ, ਔਲਾਦ ਨਹੀਂ ਹੋਈ। ਹਾਲਾਂਕਿ ਗੁਰੂ ਤੇਗ ਬਹਾਦਰ ਮਹਾਰਾਜ ਆਪ ਰੱਬ ਨੇ। ਕਦੇ ਸੱਸ ਮਾਤਾ ਨਾਨਕੀ ਨੇ ਇਹ ਨਹੀਂ ਕਿਹਾ ਆਪਣੀ ਨੂੰਹ ਨੂੰ, 16 ਸਾਲ ਹੋ ਗਏ ਨਹੀਂ ਤੈਨੂੰ ਇੱਥੇ ਵਿਆਹੀ ਆਇਆ, ਘਰ ਵਿੱਚ ਔਲਾਦ ਨਹੀਂ। ਮਾਤਾ ਨਾਨਕੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਮਹਿਲ ਨੇ, ਧੰਨ ਜਨਨੀ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ। ਇੱਕੋ ਗੱਲ ਆਪਣੀ ਨੂੰਹ ਗੁਜਰੀ ਨੂੰ ਕਹਿੰਦੇ ਰਹੇ, ਧੀਏ ਗੁਜਰੀਏ ਪੁੱਤ ਜਿੰਨੀ ਜ਼ਿਆਦਾ ਭਗਤੀ ਕਰੇਂਗੀ ਦਾਤ ਉਨੀ ਵੱਡੀ ਪ੍ਰਾਪਤ ਹੋਏਗੀ। ਮੈਨੂੰ ਵਿਸ਼ਵਾਸ ਹੈ ਤੇਰੇ ਘਰ ਮਹਾਬਲੀ ਯੋਧੇ ਨੇ ਜਨਮ ਲੈਣਾ। ਪੁੱਤ ਉਨੀ ਤਪੱਸਿਆ ਚਾਹੀਦੀ ਹੈ, ਧੀਏ ਤੂੰ ਨਾਮ ਜਪ। ਇਤਿਹਾਸ ਕਹਿੰਦਾ ਸਬਰ ਦੀ ਹੱਦ ਮੁਕਾ ਕੇ ਰੱਖਤੀ। ਐਦਾਂ ਦਾ ਇਤਿਹਾਸ ਵਿੱਚ ਕੋਈ ਬਦਲ ਨਹੀਂ ਮਿਲਿਆ ਕਿਤੇ। ਇੰਨਾ ਲੰਬਾ ਸਫ਼ਰ ਔਰ ਇੰਨਾ ਵੱਡਾ ਸਬਰ।
1632 ਤੋਂ ਲੈ ਕੇ 1648 ਤੱਕ 16 ਸਾਲ ਗੁਜ਼ਰ ਗਏ, 18 ਸਾਲ ਗੁਜ਼ਰ ਗਏ, 20 ਸਾਲ ਗੁਜ਼ਰ ਗਏ, ਔਲਾਦ ਨਹੀਂ ਹੋਈ। 22 ਸਾਲ, 24 ਸਾਲ, 26 ਸਾਲ, 28 ਸਾਲ, ਵਿਆਹ ਤੋਂ ਬਾਅਦ 30 ਸਾਲ ਲੰਘ ਗਏ, ਔਲਾਦ ਨਹੀਂ ਹੋਈ। ਇਹ ਸਬਰ ਦੀ ਹੱਦ ਨਹੀਂ ਤਾਂ ਹੋਰ ਕੀ ਹੈ? 30 ਸਾਲ ਥੋੜੇ ਹੁੰਦੇ ਨੇ। ਇੱਥੇ 3 ਸਾਲ ਨਾ ਕਿਸੇ ਦਾ ਬੱਚਾ ਹੋਵੇ, ਘਰ 'ਚ ਕਲੇਸ਼ ਪੈ ਜਾਂਦਾ, ਹੋਰ ਕੁਝ ਚੱਲ ਪੈਂਦਾ। 30 ਸਾਲ, 32 ਸਾਲ, ਇਤਿਹਾਸ ਕਹਿੰਦਾ 33 ਸਾਲਾਂ ਬਾਅਦ ਪੂਰੇ 34ਵੇਂ ਸਾਲ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਮਾਤਾ ਗੁਜਰੀ ਦੇ ਘਰ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਘਰ ਮਾਂ ਗੁਜਰੀ ਦੀ ਕੁੱਖ ਤੋਂ 34 ਸਾਲਾਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। 1632 ਤੋਂ ਲੈ ਕੇ 1666 ਈਸਵੀ ਤੱਕ ਬੜਾ ਵੱਡਾ ਸਬਰ ਹੈ। ਸੇਵਾ ਵੱਧ ਹੋਵੇ ਫਿਰ ਬਹੁਤ ਕੁਝ ਮਿਲਦਾ। ਪਹਿਲਾ ਕਾਰਨ ਸੇਵਾ ਥੋੜੀ ਮੰਗਣ ਬਹੁਤਾ, ਮਹਿਲ ਨਾ ਪਾਵੇ ਕਹਿ ਤੋਂ ਪੋਤਾ। ਦੂਜਾ ਕਾਰਨ, ਕਈ ਵਾਰ ਸੇਵਾ ਪੂਰੀ ਹੁੰਦੀ ਹੈ, ਨਹੀਂ ਅਰਦਾਸ ਪੂਰੀ ਹੁੰਦੀ, ਮੰਗਦੇ ਹੋ ਤੁਸੀਂ, ਨਹੀਂ ਮਿਲ ਰਿਹਾ ਦਾਤੇ ਕੋਲੋਂ। ਕਿਉਂ? ਗੁਰੂ ਦਾ ਇਹ ਆਦੇਸ਼ ਹੈ, ਭਾਈ ਤੇਰਾ ਵਿਸ਼ਵਾਸ ਨਹੀਂ ਹੈ, ਤੂੰ ਕਿਤੇ ਹੋਰ ਵੀ ਅਰਦਾਸ ਕਰਕੇ ਆਇਆ, ਤੂੰ ਕਿਤੇ ਹੋਰ ਵੀ ਚਾਦਰ ਸੁੱਖੀ ਹੋਈ ਹੈ, ਤੂੰ ਕਿਤੇ ਹੋਰ ਵੀ ਕੁਝ ਸੁੱਖਿਆ ਹੋਇਆ। ਕਿਉਂਕਿ ਇਹ ਵੀ ਇੱਕ ਮੁਸ਼ਕਲ ਰਹਿੰਦੀ ਹੈ ਨਾ, ਅੱਧੀਆਂ ਤਾਂ ਭੂਆ ਮਾਸੀਆਂ ਵਿੱਚ ਆ ਕੇ ਡਿੱਕਾ ਪਾ ਦਿੰਦੀਆਂ। ਉਹ ਕਹਿੰਦੀ ਮੈਂ ਤੇਰੇ ਲਈ 5 ਕਿਲੋ ਲੱਡੂ ਸੁੱਖੇ ਬਾਬੇ ਦੇ, ਮੈਂ ਤੇਰੇ ਵਾਸਤੇ 7 ਕਿਲੋ ਪੰਜ ਪੀਰਾਂ ਦੇ ਸੁੱਖਿਆ ਹੋਇਆ। ਉਹ ਭੂਆ ਮਾਸੀਆਂ ਆਪੇ ਸੁੱਖੀ ਜਾਂਦੀਆਂ, ਉਹ ਬਾਅਦ ਚ ਪੰਗਾ ਹੀ ਪੈਂਦਾ। ਕਿਸੇ ਨੇ ਨਹੀਂ ਵੀ ਕਈਆਂ ਨੇ ਸੁੱਖਿਆ ਹੁੰਦਾ, ਉਹ ਵੀ ਆ ਕੇ ਖੜ ਜਾਂਦੀ ਹੈ, ਲੈ ਮੇਰੀ ਤਾਂ ਮਸੀ ਸੁੱਖਣਾ ਪੂਰੀ ਹੋਈ ਹੈ, ਮੈਂ ਵੀ ਲੈ ਕੇ ਜਾਣਾ। ਇਹ ਭੂਆ ਮਾਸੀਆਂ ਨੂੰ ਸਖਤ ਹਦਾਇਤ ਕਰਦਿਆਂ ਕਰੋ, ਇਹ ਤੁਹਾਨੂੰ ਨਹੀਂ ਕਿਤੇ ਸੁੱਖਣ ਦੀ ਲੋੜ, ਆਪਣੇ ਸਭ ਤੋਂ ਵੱਡੇ ਦਾਤੇ ਕੋਲੋਂ ਮੰਗ ਲਓ, ਲੋੜ ਹੀ ਨਹੀਂ ਕਿਤੇ। ਗੁਰੂ ਨੇ ਲਿਖ ਕੇ ਦਿੱਤਾ, ਵਿਸ਼ਵਾਸ ਨਹੀਂ, ਇਸ ਲਈ ਗੁਰੂ ਨੇ ਕੰਮ ਰੋਕ ਦਿੱਤਾ। ਤੇਰਾ ਭਰੋਸਾ ਹੀ ਨਹੀਂ ਹੈ ਕਿਤੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਤੂੰ ਵਿਸ਼ਵਾਸ ਗਵਾ ਲਿਆ। ਬੌਰ ਉਸਕਾ ਵਿਸ਼ਵਾਸ ਨਾ ਹੋਵੇ, ਤੇਰਾ ਗੁਰੂ ਵਿਸ਼ਵਾਸ ਨਹੀਂ ਕਰ ਰਿਹਾ। ਕਿਉਂ? ਤੂੰ ਇੱਥੋਂ ਮੰਗ ਕੇ ਕਿਤੇ ਹੋਰ ਵੀ ਮੱਥਾ ਟੇਕ ਕੇ ਆਇਆ। ਐਦਾਂ ਦੇ ਬੰਦੇ ਦਾ ਤਾਂ ਬੰਦੇ ਵਿਸ਼ਵਾਸ ਨਹੀਂ ਕਰਦੇ ਪਿੰਡ 'ਚ, ਉਹਨੂੰ ਪਤਾ ਹੈ ਦੂਜੇ ਪਾਸੇ ਵੀ ਜਾਂਦਾ। ਜਾਂ ਕਿ ਆਪਣੇ ਅੰਦਰ ਪ੍ਰਤੀਤ ਗਵਾ ਲਈ ਹੈ, ਆਪਣੀ ਪ੍ਰਤੀਤ ਆਪ ਹੀ ਖੋਵੇ, ਬੌਰ ਉਸਕਾ ਵਿਸ਼ਵਾਸ ਨਾ ਹੋਵੇ। ਜਿਸ ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਜਿਹਦੇ ਅੰਦਰ ਵਿਸ਼ਵਾਸ ਹੈ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤੂੰ ਵਿਸ਼ਵਾਸ ਕਰ, ਫਿਰ ਜ਼ਰੂਰ ਮਿਲੇਗਾ। ਵਿਸ਼ਵਾਸ ਅੱਗੇ ਅਰਦਾਸ ਪੂਰੀ ਹੁੰਦੀ ਹੈ।
ਤੀਜਾ ਕਾਰਨ, ਕੋਈ ਕਵੇ ਜੀ ਅਸੀਂ ਕਿਤੇ ਵੀ ਨਹੀਂ ਜਾਂਦੇ, ਵਿਸ਼ਵਾਸ ਵੀ ਇੱਕ ਤੇ ਹੀ ਹੈ, ਵਿਸ਼ਵਾਸ ਵੀ ਇੱਕ ਤੇ ਹੀ ਹੈ, ਸੇਵਾ ਵੀ ਬਹੁਤ ਹੈ, ਫਿਰ ਕਿਉਂ ਨਹੀਂ? ਵਿਸ਼ਵਾਸ ਵੀ ਇੱਕ ਤੇ ਹੈ। ਧਰ ਜੀਅਰੇ ਇੱਕ ਟੇਕ ਤੂੰ, ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਇੱਕ ਤੇ ਟੇਕ ਹੈ, ਫਿਰ ਕਾਰਜ ਰਾਸ ਕਿਉਂ ਨਹੀਂ? ਫਿਰ ਭਾਈ ਗੁਰਦਾਸ ਸਾਹਿਬ ਨੇ ਕਿਹਾ, ਇਹਦਾ ਮਤਲਬ ਗੁਰੂ ਹੁਣ ਤੈਨੂੰ ਪਿਆਰ ਕਰਨ ਲੱਗ ਪਿਆ। ਮਹਾਰਾਜ, ਅਰਦਾਸ ਪੂਰੀ ਨਹੀਂ ਹੁੰਦੀ, ਗੁਰੂ ਪਿਆਰ ਕਰਨ ਲੱਗ ਪਏ, ਇਹ ਕਿਹੜੀ ਗੱਲ ਹੋਈ? ਕਹਿੰਦੇ ਇਹਦਾ ਮਤਲਬ ਗੁਰੂ ਹੁਣ ਤੈਨੂੰ ਪਿਆਰ ਕਰਦਾ ਹੈ, ਇਸ ਲਈ ਤੇਰੀ ਕੀਤੀ ਅਰਦਾਸ ਨੂੰ ਡਿਲੇ ਕਰ ਦਿੱਤਾ ਹੈ, ਤੇਰੀ ਮੰਗ ਨੂੰ ਰੋਕ ਦਿੱਤਾ ਗਿਆ ਹੈ। ਤੂੰ ਮੰਗ ਰਿਹਾ ਹੈ, ਗੁਰੂ ਨੇ ਰੋਕ ਦਿੱਤਾ ਹੈ। ਕਿਉਂ? ਗੁਰੂ ਤੈਨੂੰ ਪਿਆਰ ਕਰਦਾ ਹੈ। ਗੁਰੂ ਨਹੀਂ ਚਾਹੁੰਦਾ ਅੱਜ ਇਹਨੂੰ ਦਾਤ ਦੇ ਕੇ ਰਜਾ ਦਾਂ। ਕਿਉਂ? ਗੁਰੂ ਨੂੰ ਪਤਾ ਹੈ ਇਹਨੂੰ ਅੱਜ ਦਾਤ ਮਿਲ ਗਈ, ਇਹਨੇ ਕੱਲ੍ਹ ਨੂੰ ਸੁਖਮਨੀ ਪੜ੍ਹਨਾ ਬੰਦ ਕਰ ਦੇਣਾ। ਇਹਦੀ ਅੱਜ ਮੰਗ ਪੂਰੀ ਹੋ ਗਈ, ਕੱਲ੍ਹ ਨੂੰ ਇਹਨੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰਨਾ, ਕੱਲ੍ਹ ਨੂੰ ਗੁਰਦੁਆਰੇ ਆਉਣੋਂ ਹਟ ਜਾਣਾ। ਇਸ ਲਈ ਗੁਰੂ ਚਾਹੁੰਦਾ ਇਹਨੂੰ ਲੋਕ ਦਾ ਸੁੱਖ ਵੀ ਦੇ ਦਾਂ, ਅੱਗੇ ਜਾ ਕੇ ਪਰਲੋਕ ਤੱਕ ਵਾਲਾ ਸੁੱਖ ਵੀ ਦੇ ਦਾਂ। ਤੈਨੂੰ ਗੁਰੂ ਦੋਵੇਂ ਸੁੱਖ ਦੇਣਾ ਚਾਹੁੰਦਾ। ਤੈਨੂੰ ਗੁਰੂ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਕਰਨੇ ਚਾਹੁੰਦਾ, ਇਸ ਲਈ ਥੋੜਾ ਅੱਗੇ ਖਿੱਚ ਰਿਹਾ, ਤੈਨੂੰ ਉੱਥੋਂ ਤੱਕ ਲੈ ਜਾ ਜਿੱਥੇ ਜਾ ਕੇ ਤੇਰੀ ਪ੍ਰੀਤ ਨਾ ਟੁੱਟੇ, ਜਿੱਥੇ ਜਾ ਕੇ ਤੂੰ ਸੰਸਾਰ ਦੇ ਪਦਾਰਥਾਂ 'ਚ ਨਾ ਗਵਾਚੇ। ਭਾਈ ਗੁਰਦਾਸ ਸਾਹਿਬ ਜੀ ਨੇ ਉਦਾਹਰਨ ਦਿੱਤੀ, ਕਹਿੰਦੇ ਇਹਦੇ ਵਿੱਚ ਗੁਰੂ ਨਾਲ ਰੁੱਸ ਨਾ ਜਾਈਂ। ਭਾਈ ਗੁਰਦਾਸ ਜੀ ਕਿਉਂ? ਕਹਿੰਦੇ ਧੋਬੀ ਨੂੰ ਵੇਖੋ, ਉਹ ਕੱਪੜੇ ਨੂੰ ਸਾਬਣ ਲਾ ਕੇ ਪੱਥਰ ਤੇ ਮਾਰਦਾ ਹੈ, ਉਹਦਾ ਕੋਈ ਵੈਰ ਥੋੜੀ ਹੈ। ਉਹ ਥਾਪਲੀ ਨਾਲ ਕੱਪੜਾ ਕੁੱਟੀ ਜਾਂਦਾ, ਕੋਈ ਉਹਨੂੰ ਕਵੇ ਕੱਪੜਾ ਪਾੜਨਾ, ਉਹ ਕਹਿੰਦਾ ਨਹੀਂ। ਪੱਥਰ ਤੇ ਪਤਾ ਕਿਉਂ ਮਾਰ ਰਿਹਾ? ਇਹਦੀ ਮੈਲ ਨਿਕਲ ਜਾ ਚੰਗੀ ਤਰ੍ਹਾਂ, ਇਹ ਕਿਸੇ ਦੇ ਪਹਿਨਣ ਯੋਗ ਹੋ ਜਾਏ। ਸੁਨਿਆਰ ਸੋਨੇ ਨੂੰ ਕੁਠਾਲੀ 'ਚ ਸਾੜਦਾ ਸਪਿਰਟ ਦੀ ਅੱਗ ਦੇ ਕੇ, ਔਰ ਜਦੋਂ ਉਹਨੂੰ ਅੱਗ ਪੈਂਦੀ ਸੋਨਾ ਪਿਘਲਦਾ। ਹੁਣ ਕੋਈ ਸੁਨਿਆਰ ਨੂੰ ਪੁੱਛੇ ਤੂੰ ਸੋਨਾ ਸਾੜਨਾ? ਉਹ ਕਹਿੰਦਾ ਨਹੀਂ, ਇਹਦਾ ਕੈਰਟ ਸ਼ੁੱਧ ਕਰ ਰਿਹਾ। ਇਹ ਸ਼ੁੱਧ ਹੋ ਜਾਏਗਾ, ਕੈਰਟ ਵਧੇਗਾ, ਇਹਦੀ ਰੇਟ ਵਧੇਗਾ। ਇਸ ਲਈ ਭਾਈ ਇਹਦੀ ਮੈਲ ਸ਼ੁੱਧ ਕਰ ਰਿਹਾ, ਤਾਂ ਇਹਨੂੰ ਅੱਗ ਤੇ ਰੱਖਿਆ। ਝੱਖੜ ਝੁੱਲਦੇ ਨੇ, ਹਵਾਵਾਂ ਵਗਦੀਆਂ ਨੇ, ਕੋਈ ਕਵੇ ਰੱਬ ਨੇ ਪੱਤੇ ਝਾੜ ਤੇ ਪੱਤਝੜ ਵਿੱਚ। ਜੇ ਰੱਬ ਪੱਤੇ ਨਾ ਝਾੜੇ ਤਾਂ ਨਵੇਂ ਪੰਛੀਆਂ ਦੇ ਆਲ੍ਹਣੇ ਕਿੱਥੋਂ ਬਣਨਗੇ, ਕਿੱਥੋਂ ਤਿਣਕੇ ਡਿੱਗਣਗੇ, ਕਿੱਥੋਂ ਸੁੱਕੇ ਤਿਣਕਿਆਂ ਦੇ ਉਹ ਆਲ੍ਹਣੇ ਬਣਾਉਣਗੇ? ਇਸ ਲਈ ਰੱਬ ਨੂੰ ਉਹ ਰੁੱਤ ਲਿਆਉਣੀ ਪੈਂਦੀ ਹੈ। ਇੱਕ ਦਰਖਤ ਤੋਂ, ਚੰਦਨ ਤੋਂ ਦੂਜੇ ਦਰਖਤਾਂ ਤੱਕ ਖੁਸ਼ਬੂ ਕਿਵੇਂ ਜਾਏਗੀ? ਐਦਾਂ ਭਾਈ ਗੁਰੂ ਜਾਣ ਬੁੱਝ ਕੇ ਲੇਟ ਕਰ ਰਿਹਾ ਹੈ। ਭਾਈ ਗੁਰਦਾਸ ਸਾਹਿਬ ਲਿਖਦੇ, ਜੈਸੇ ਧੋਬੀ ਸਾਬਣ ਲਗਾਏ ਪੀਟੈ ਪਾਥਰ ਸੈ, ਨਿਰਮਲ ਕਰਤ ਹੈ ਵਸਨ ਮਲੀਨ ਕੋ, ਜੈਸੇ ਤੋ ਸੁਨਾਰ ਵਾਰੰਵਾਰ ਗਾਰ ਗਾਰ ਢਾਰ, ਕਰਤ ਸ਼ੁੱਧ ਸ਼ੁੱਧ ਕੰਚਨ ਕੁਲੀਨ ਕੋ। ਐਦਾਂ ਭਾਈ ਗੁਰੂ ਵੀ ਤੈਨੂੰ ਸ਼ੁੱਧ ਕਰਨਾ ਚਾਹੁੰਦਾ ਹੈ। ਆਪਾ ਖੋਏ ਜੋਈ ਗੁਰ ਚਰਨ ਸ਼ਰਨ ਰਹੇ।
ਤੈਨੂੰ ਵੀ ਗੁਰੂ ਤੇਰੇ ਅੰਦਰੋਂ ਆਪਾ ਹੰਕਾਰ ਧੋਣਾ ਚਾਹੁੰਦਾ, ਤਾਂ ਗੁਰੂ ਤੇਰੀ ਅਰਦਾਸ ਨੂੰ ਲੇਟ ਕਰ ਰਿਹਾ।